ਆਹ ਥੱਲੇ ਨਰ ਬੈਠੇ ਜੇ, ਉੱਪਰ ਦੋ ਮਾਦੀਆਂ ਜੇ।
ਉੱਪਰ ਦੋ ਮਾਦੀਆਂ, ਆਹ ਨਰ ਜੇ, ਆਹ ਸ਼ੰਕਰ ਵੀਰ ਦੇ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਜੀ ਪਿੰਡ ਜਾਗੋਆਣਾ ਤੇ ਜਿਹੜੀ ਸ਼ੀਲਡ ਕਰਵਾਈ ਜਾ ਰਹੀ ਆ ਭਾਈ ਨਾਲੋਂ, ਇਸ ਬਾਰੇ ਤੁਹਾਨੂੰ ਜਿਹੜੀ ਆਪਾਂ ਪੂਰੀ ਜਾਣਕਾਰੀ ਦੇਵਾਂਗੇ ਜੀ। ਤੇ ਪਿੰਡ ਜਾਗੋਆਣਾ ਤੇ ਸਭ ਤੋਂ ਪਹਿਲਾਂ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣੇ ਭਾਈ ਨਾਲ ਸੋਨੂ ਭਾਈ ਨੀ ਪਿੰਡ ਜਾਗੋਆਣੇ ਤੋਂ, ਸ਼ੰਕਰ ਵੀਰ ਆ ਜੀ ਪਿੰਡ ਜਾਗੋਆਣੇ ਤੋਂ, ਸਾਜਨ ਵੀਰ ਆ ਜੀ, ਵੀਰ ਜੀ ਵਿਸ਼ਾਲ ਵੀਰ ਆ ਜੀ, ਤੇ ਆਪਣੇ ਨਾਲ ਜੋਬਨ ਵੀਰ ਆਇਆ। ਤੇ ਭਾਈ ਆਪਣਾ ਜਿਹੜਾ ਸ਼ੀਲਡ ਕਰਵਾ ਰਹੇ ਜੀ, ਤੇ ਇਹਦੇ ਬਾਰੇ ਥੋੜ੍ਹੀ ਜਿਹੀ ਆਪਣੇ ਭਰਾਵਾਂ ਨੂੰ ਥੋੜ੍ਹੀ ਜਿਹੀ।
ਹਾਂਜੀ ਹਾਂਜੀ। ਪਹਿਲਾਂ ਤੇ ਇਹ ਗੱਲ ਆ, ਮੇਰੇ ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ ਜਿਹੜੇ ਵੀ ਇਹ ਵੇਖ ਰਹੇ ਆ। ਅਸੀਂ ਕੁਛ ਨਹੀਂ ਕਰਨ ਦੇ, ਜੋ ਕਰਾ ਰਿਹਾ ਮਹਾਰਾਜ ਕਰਾ ਰਿਹਾ। ਅਸੀਂ ਕੁਛ ਨਹੀਂ, ਮਹਾਰਾਜ ਤੋਂ ਬਗੈਰ ਕੁਛ ਨਹੀਂ ਹੋ ਸਕਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਦੂਜੀ ਗੱਲ ਇਹ ਆ, ਸਾਰੇ ਵੀਰਾਂ ਦਾ ਸੰਯੋਗ ਆ, ਸਾਰੇ ਉਸਤਾਦਾਂ ਦਾ ਸੰਯੋਗ ਹੈਗਾ ਸ਼ਿਲਡ ਡਾਂ 'ਚ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੱਲ੍ਹ ਆਪਣੀ ਸ਼ਿਲਡ ਆ, ਮਹਾਰਾਜ ਕਰੇ ਸਾਰਿਆਂ ਦੇ ਪਰਿੰਦੇ ਘਰ ਆਣ ਤੇ ਉੱਡ ਕੇ ਆਉਣ।
ਠੀਕ ਹੈ ਜੀ।
ਤੇ ਜੋ ਵੀ ਵੀਰ ਆ, ਜਿਹਦਾ ਵੀ ਨਾਮ ਜੋ ਬਣੂਗਾ, ਉਹ ਹਫ਼ਤੇ ਦੇ ਵਿੱਚ ਵਿੱਚ, ਜਿਸ ਤਰ੍ਹਾਂ ਐਤਵਾਰ ਸ਼ਿਲਡ ਉੱਡਣੀ, ਅਗਲੇ ਐਤਵਾਰ ਆਪਾਂ ਨਾਮ ਸਾਰੇ ਦੇ ਦੇਣੇ ਆ।
ਹਾਂਜੀ ਹਾਂਜੀ। ਠੀਕ ਹੈ।
ਤੇ ਜਿਹੜੀ ਸ਼ਿਲਡਾਂ ਦੇਣੀਆਂ ਆਪਣੀਆਂ, ਪਹਿਲੀ ਸ਼ਿਲਡ ਜਿਹੜਾ ਪਹਿਲੇ ਨਾਮ ਦੀ ਸ਼ਿਲਡ ਆ, ਉਹ ਸਾਡੇ ਸਚਨ ਉਸਤਾਦ ਫੌਜੀ ਸਾਹਿਬ, ਉਹ ਪਹਿਲੀ ਸ਼ਿਲਡ ਪਹਿਲੇ ਨਾਮ ਵਾਲੇ ਨੂੰ ਉਹ ਦੇਣਗੇ। ਦੂਸਰੀ ਜਿਹੜੀ ਸ਼ਿਲਡ ਆ, ਉਹ ਕੱਲੂ ਮਾਲ ਦੇਗਾ ਵੀਰ। ਤੇ ਤੀਸਰੀ ਜਿਹੜੀ ਆ, ਉਹ ਮੈਂ ਤੇ ਸ਼ੰਕਰ ਦੇਵਾਂਗੇ, ਸਾਡੇ ਮੈਂਬਰਾਂ ਵੱਲੋਂ ਤੀਜੀ ਸ਼ਿਲਡ ਦਿੱਤੀ ਜਾਵੇਗੀ।
ਇਹ ਆ ਮੈਂਬਰ ਕਮੇਟੀ ਨੇ, ਤੇ ਆਪਣੇ ਮੈਂਬਰ ਕਮੇਟੀਆਂ ਦੇ ਨਾਂ ਦੱਸੋ ਭਾਈ।
ਹਾਂਜੀ। ਇਹ ਪਹਿਲੇ ਨੰਬਰ ਤੇ ਹੈਗਾ ਸਚਨ ਕੁਮਾਰ ਫੌਜੀ ਸਾਹਿਬ ਉਸਤਾਦ ਸਾਹਿਬ, ਦੂਜਾ ਕੱਲੂ ਮਾਲ ਜੋ, ਤੀਸਰਾ ਹੈਗਾ ਆਪਣਾ ਖੁੰਡਾ ਉਸਤਾਦ ਜੀ, ਤੇ ਬਾਕੀ ਚੌਥਾ ਮੈਂ ਕੀਪਾ ਮਾਲ, ਚੌਥਾ ਹੈਗਾ ਜੋ ਸੋਨੂ ਮਾਲ, ਠੀਕ ਹੈ ਜੀ, ਤੇ ਪੰਜਵਾਂ ਸ਼ੰਕਰ ਵੀਰ ਜੋ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਹੋਰ ਵੀ ਸਾਰੇ ਵੀਰਾਂ ਦਾ ਸੰਯੋਗ ਆ, ਜਿੰਨਾ ਦੇ ਹੋ ਸਕਦਾ ਮੈਂ ਕਿਸੇ ਦਾ ਨਾਂ ਲੈਣਾ ਭੁੱਲ ਗਿਆ ਵਾਂ ਜਾਂ ਨਾਂ ਲਿਆ ਹੋਵੇ ਨਾ, ਤੇ ਬਾਕੀ ਸਾਰੇ ਵੀਰਾਂ ਦਾ ਸੰਯੋਗ ਹੈਗਾ ਜੀ।
ਠੀਕ ਠੀਕ ਠੀਕ। ਹਾਂਜੀ ਹਾਂਜੀ। ਹਾਂਜੀ, ਤੇ ਆਪਣੇ ਸੋਨੂ ਵੀਰ ਜੀ ਦੱਸੋ, ਇਹਦੇ ਵਿੱਚ ਜਿਹੜੇ ਟੋਟਲ ਕਬੂਤਰ ਕਿੰਨੇ ਉਡਾਏ ਜਾਣੇ ਆ?
ਟੋਟਲ ਕਬੂਤਰ ਵੀਰ ਜੀ 6 ਉੱਡਣੇ ਜੇ, ਉਹਨਾਂ ਵਿੱਚ ਇੱਕ ਮਲਵਈ ਪੈਣਾ ਜੇ ਤੇ ਪੰਜਾਂ ਕਬੂਤਰਾਂ ਦਾ ਟਾਈਮ ਨੋਟ ਹੋਣਾ ਜੀ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਬਾਰਡਰ ਕਿੰਨੇ ਵਜੇ ਦਾ ਰੱਖਿਆ?
ਤੇ ਬਾਰਡਰ 8:40 ਦਾ ਬਾਰਡਰ ਤੇ 5:40 ਦਾ ਪੱਲਾ ਜੀ। 1 ਮਿੰਟ ਦੀ ਝੰਡੀ ਏ ਤੇ 4 ਮਿੰਟ ਖੁੱਡਾ ਬੰਦ ਰਹਿਣਾ ਏ।
ਠੀਕ ਹੈ ਜੀ। ਹਾਂਜੀ। ਤੇ ਆਪਣੇ
ਤੇ ਇਹ 'ਚ ਰੂਲ ਵੀਰ ਜੀ ਹੈਗਾ ਜੋ ਕੋਈ ਵੀ ਪਰਦਾਰ ਕਬੂਤਰ ਕੱਢ ਸਕਦਾ।
ਤੇ
ਹਾਂਜੀ ਹਾਂਜੀ।
ਤੇ ਰੂਲ ਇਹ ਹੈਗਾ, 1 ਘੰਟਾ ਜਿਹਦਾ ਥੱਲੇ ਉੱਡ ਕੇ ਕਬੂਤਰ ਵੱਧ ਉੱਡ ਗਿਆ, ਜਿਸ ਤਰ੍ਹਾਂ 60 ਮਿੰਟ ਉੱਡ ਗਿਆ, 61ਵੇਂ ਮਿੰਟ ਹੋ ਗਿਆ ਤੇ ਉਹਦਾ ਕੋਠਾ ਕੱਟਿਆ ਜਾਣਾ ਜੋ, ਤੇ ਉਸ ਹਿਸਾਬ ਨਾਲ ਸਾਰੇ ਵੀਰ ਆਪਣਾ ਥੱਲੇ ਕਬੂਤਰ ਛੱਡਣ, ਤਾਂ ਕਿ ਜਿਹੜਾ 1 ਘੰਟਾ ਕਿਸੇ ਦਾ ਕਬੂਤਰ ਨਾ ਉੱਡੇ ਤੇ ਨਾ ਕਿਸੇ ਦਾ ਕੋਠਾ ਕੱਟਿਆ ਜਾਵੇ, ਕਿਉਂ ਵੀ ਮਿਹਨਤ ਬਹੁਤ ਜ਼ਿਆਦਾ ਹੁੰਦੀ ਆ।
ਹਾਂਜੀ ਹਾਂਜੀ। ਠੀਕ। ਠੀਕ ਹੈ। ਤੇ ਇਹਦੇ ਵਿੱਚ ਭਾਈ ਇਹ ਟੋਟਲ ਛੱਤਾਂ ਜਿਹੜੀਆਂ ਕਿੰਨੀਆਂ ਹੈਗੀਆਂ?
ਇਹ 'ਚ ਟੋਟਲ 22 ਛੱਤਾਂ ਵੀਰ ਜੀ।
ਠੀਕ ਹੈ ਜੀ।
ਤੇ ਕਈ ਇੱਕ ਦੋ ਛੱਤ ਨਹੀਂ ਵੀਰ ਉਡਾਉਂਦੇ ਕੋਈ ਮਜਬੂਰੀ ਕਾਰਨ ਉਹਨਾਂ ਦੇ, ਜਾਂ ਮੰਨ ਲਓ ਕਬੂਤਰ ਨਹੀਂ ਹੈਗੇ ਜਾਂ ਕਿਸੇ ਮਜਬੂਰੀ ਕਾਰਨ।
ਏਰੀਆ ਭਾਈ ਕਿਹੜਾ ਕਿਹੜਾ ਰੱਖਿਆ ਜੀ?
ਏਰੀਆ ਰੱਖਿਆ ਜੋ ਬਾਬਾ ਜਾਗੋਆਣਾ ਕਰਨੌਲੀ ਜੀ।
ਹਾਂਜੀ।
ਮਾਲ ਪਿੰਡ।
ਹਾਂਜੀ, ਹਾਂਜੀ।
ਖੈਰਾਬਾਦ, ਕਾਲੇ ਵਾਲਾ ਮੋੜ।
ਹਾਂਜੀ, ਹਾਂਜੀ।
ਤੇ ਢਿੰਗਰਾ ਕਰਨੌਲੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ, ਵਧੀਆ, ਮਤਲਬ ਕਿ ਹਰ ਸਾਲ ਉੱਡਦਾ?
ਹਾਂਜੀ, ਆਹ ਪਹਿਲਾ ਸਾਲ ਜੋ।
ਹਾਂਜੀ।
ਕੋਸ਼ਿਸ਼ ਸਾਡੀ ਇਹੋ ਹੀ ਆ ਕਿ ਹਰ ਸਾਲ ਉੱਡੇ।
ਠੀਕ ਹੈ ਜੀ। ਹਾਂਜੀ, ਲਓ ਜੀ, ਆਪਣੇ ਭਰਾ ਹੀ
ਸਹਿਯੋਗ ਦੇਣ ਸਾਡਾ, ਤੇ ਅਸੀਂ ਹਰ ਸਾਲ ਸਾਫ ਸੁਥਰੀ ਹੋਏਗੀ, ਕਿਸੇ ਵੀ ਵੀਰ ਨਾਲ ਕਿਸੇ ਗੱਲ ਦਾ ਵੀ ਕੋਈ ਧੱਕਾ, ਕੋਈ ਹੇਰਾਫੇਰੀ ਨਹੀਂ ਚੱਲਦੀ।
ਠੀਕ ਹੈ। ਤੇ ਕਿੰਨੇ ਮਤਲਬ ਕਿ ਛੱਤਾਂ ਦੇ ਮੋਹਰਾਂ ਲੱਗ ਚੁੱਕੀਆਂ ਇਸ ਟਾਈਮ?
ਇਸ ਟਾਈਮ ਮੇਰੇ ਹਿਸਾਬ ਨਾਲ ਘੱਟੋ ਘੱਟ 18 ਛੱਤਾਂ ਦੇ ਲੱਗ ਗਈਆਂ, ਚਾਰ ਕੁ ਛੱਤਾਂ ਰਹਿ ਗਈਆਂ।
ਹਾਂਜੀ, ਹਾਂਜੀ।
ਉਹ ਵੀਰ ਕਿਤੇ ਅੱਗੇ ਪਿੱਛੇ ਹੋਏ ਆ, ਕਿਸੇ ਨੂੰ ਚਲੋ ਮਜਬੂਰੀ ਵੀ ਹੋ ਸਕਦੀ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਉਹ ਸ਼ਾਮੀਂ ਅਸੀਂ 6-7 ਵਜੇ ਨਾਲ, 5 ਵਜੇ ਨਾਲ ਜਦੋਂ ਵੀ ਫੋਨ ਕਰਨਗੇ ਤੇ ਆਪਾਂ ਲਾ ਦਾਂਗੇ।
ਜ਼ਰੂਰ ਜੀ। ਬਾਕੀ ਜਿਹੜੀ ਅਪਡੇਟ ਹੈ ਜੀ, ਤੁਹਾਨੂੰ ਕੱਲ੍ਹ ਦੇਵਾਂਗੇ ਜੀ, ਜਿਵੇਂ ਜਿਵੇਂ ਕਬੂਤਰ ਜਿਹੜੇ ਜਿਹੜੇ ਵੀਰਾਂ ਦੇ ਬਹਿਣਗੇ ਜੀ। ਧੰਨਵਾਦ ਜੀ ਵੀਡੀਓ ਦੇਖਣ ਲਈ ਜੀ ਸਾਰੇ ਭਰਾਵਾਂ ਨੂੰ। ਤੇ ਆਪਾਂ ਉਸਤਾਦ ਬਿੱਲਾ ਡੇਅਰੀ ਵਾਲੇ ਜੀ, ਉਹਨਾਂ ਦੇ ਛੱਤ ਤੇ ਮੋਹਰਾਂ ਲਾਉਣ ਆਏ, ਨਾਲ ਕੁਲਦੀਪ ਵੀਰ ਆ, ਸ਼ੰਕਰ ਵੀਰ ਆ ਤੇ ਉਧਰ ਰੋਹਿਤ ਵੀਰ ਆ। ਤੇ ਆਓ ਜੀ, ਹੁਣ ਮੋਹਰਾਂ ਲਾਉਂਦੇ ਆ ਤੇ ਨਾਲੋਂ ਨਾਲ ਜਿਹੜਾ ਭਰਾਵਾਂ ਨੂੰ ਛੱਤਾਂ ਜਿਹੜੀਆਂ ਜਿਹੜੀਆਂ ਛੱਤਾਂ ਤੇ ਜਾਵਾਂਗੇ, ਸਾਰੀਆਂ ਦੀ ਇੰਟਰਵਿਊ ਕਰਾਂਗੇ। ਲਓ ਜੀ, ਉਸਤਾਦ ਜੀ ਹੁਣਾਂ ਦਾ ਪਹਿਲਾ ਕਬੂਤਰ।
ਦਿਖਾ ਦਿਓ ਉਸਤਾਦ।
ਲਓ ਜੀ ਮੋਹਰ, ਆਹ ਮੋਹਰ ਲੱਗ ਗਈ। ਠੀਕ ਹੈ, ਓਕੇ ਜੀ। ਲਓ ਜੀ, ਆਹ ਦੂਸਰਾ ਕਬੂਤਰ।
ਦਿਖਾ ਦਿਓ ਮਾੜਾ ਜਿਹਾ। ਚਲੋ, ਛੱਡ ਦਿਓ ਉਸਤਾਦ।
ਠੀਕ ਹੈ ਜੀ।
ਮਾਦੀ ਹੈਗੀ ਜੀ।
ਲਓ ਜੀ, ਕਬੂਤਰੀ ਜੀ। ਹਾਂਜੀ।
ਨਰ ਹੈਗਾ ਕਿ ਮਾਦੀ ਹੈਗੀ? ਨਰ, ਨਰ। ਆ ਨਰ ਜੋ।
ਨਰ ਜੀ, ਸ਼ੌਂਕ ਕਰੋ। ਲਓ ਜੀ, ਆਹ ਉਸਤਾਦ ਜੀ ਨਾਲ, ਉਸਤਾਦ ਜੀ ਨਾਲ ਦਾ। ਜੌਂਸਰੀ ਮਾਦੀ।
ਪੰਜਵੀਂ, ਪੰਜਵੀਂ, ਹਾਂ।
ਹਾਂਜੀ, ਪੰਜ ਹੋ ਗਏ ਜੀ।
ਨਰ, ਨਰ ਜੀ। ਨਰ ਹੈਗਾ ਜੀ। ਛੇਵਾਂ, ਇੱਕ ਰਹਿ ਗਿਆ ਉਸਤਾਦ ਜੀ। ਚਲੋ।
ਲਓ ਜੀ ਯਾਰ।
ਮਾਦੀ?
ਮਾਦੀ ਹੈ ਜੀ।
ਮਾਦੀ ਜੋ।
ਠੀਕ। ਲਓ ਜੀ, ਆ ਜੀ ਉਸਤਾਦ ਜੀ ਹੁਣਾਂ ਦੇ ਕਬੂਤਰ। ਉਸਤਾਦ ਬਿੱਲਾ ਜੀ ਡੇਅਰੀ ਵਾਲੇ ਆ ਗਏ ਜੀ। ਆਪਾਂ ਆਏ ਸਾਜਨ ਵੀਰ ਦੀ ਛੱਤ ਤੇ, ਤੇ ਆ ਮੋਹਰਾਂ ਲੱਗਣ ਲੱਗੀਆਂ ਏ।
ਉਹਦੇ ਵਾਲੀ ਗੰਢ ਵਾਲੀ।
ਲਓ ਜੀ।
ਤੇ ਰੋਕ ਜਾ ਉਹਨੂੰ।
ਆ ਪਹਿਲੀ ਮਾਦੀ ਜੀ ਕਿ ਨਰ ਜੀ?
ਇਹ ਬੱਚਾ ਹੈਗਾ।
ਇੱਕ ਮਿੰਟ।
ਲਓ ਜੀ, ਆ ਬੱਚਾ ਜੀ।
ਇੱਕ ਮਿੰਟ।
ਜਾਂ ਸਾਜਨ ਵੀਰ ਦੇ ਕੋਠੇ ਤੋਂ।
ਉਹ ਦਿਖਾਓ, ਦਿਖਾਓ ਸਹੀ ਪਹਿਲਾਂ। ਆ ਬੱਚਾ ਜੀ।
ਸਾਜਨ ਵੀਰ ਦੇ ਕੋਠੇ ਤੋਂ ਬੱਚਾ ਇਹ ਆ। ਕਿੰਨੇ ਪਰ ਦਾ?
ਕਿਉਂਕਿ ਭਾਈ ਇਹਨਾਂ ਦਾ ਜਾਲ ਨਹੀਂ ਹੈਗਾ, ਉਹਦੇ ਕਾਰਨ ਜਿਹੜੇ ਆ ਨਾ, ਐਦਾਂ ਕਬੂਤਰ ਦਿਖਾਉਣੇ ਪੈਂਦੇ।
ਆ ਨਰ ਹੈ ਕਿ ਮਾਦੀ ਓਏ?
ਮਾਦੀ, ਮਾਦੀ।
ਲਓ ਜੀ, ਮਾਦੀ।
ਆ ਦੂਜਾ ਕਬੂਤਰ ਜੀ।
ਦੂਜੀ।
ਦੂਜੀ ਮਾਦੀ ਹੈ ਨਾ?
ਹਾਂਜੀ, ਦੂਜੀ ਮਾਦੀ। ਠੀਕ।
ਠੀਕ ਹੈ।
ਹਾਂਜੀ, ਓਕੇ।
ਨਰ। ਨਰ, ਨਰ।
ਲਓ ਜੀ, ਆ ਨਰ ਜੀ।
ਨਰ ਹੈਗਾ ਜੀ ਤੀਜਾ।
ਚਲੋ ਚਲੋ।
ਉਹ ਸੰਤਰੀ ਵਾਸ਼ਰ ਵਾਲੀ ਨਹੀਂ ਲਵਾ ਓਏ।
ਨਰ ਜੇ?
ਹਾਂਜੀ ਹਾਂਜੀ, ਨਰ।
ਲਓ ਜੀ, ਆ ਵੀ ਕਬੂਤਰ।
ਆਹ ਲਓ।
35 ਉਸਤਾਦ ਕੇ ਘਰ ਦਾ।
ਠੀਕ ਹੈ ਜੀ।
ਨਰ ਆ?
ਹਾਂਜੀ ਹਾਂਜੀ, ਨਰ।
ਲਓ ਜੀ, ਨਰ ਜੋ ਪੰਜਵਾਂ।
ਓਕੇ।
ਠੀਕ ਹੈ ਉਸਤਾਦ।
ਓਕੇ।
ਲੱਗਾ ਜੋ ਛੇਵਾਂ ਕਬੂਤਰ।
ਲਓ ਜੀ, ਆਹ
ਖੱਟੀ ਅੱਖ ਦਾ ਵੀਰ ਪਾਉਣ ਲੱਗਾ।
ਇਹ ਆ ਲਓ ਜੀ।
ਠੀਕ ਹੈ।
ਸੱਤਵਾਂ ਕਬੂਤਰ।
ਲਓ ਜੀ, ਸੱਤਵਾਂ ਜੌਂਸਰਾ ਕਬੂਤਰ।
ਜਿਹੜਾ ਸਵੇਰੇ ਵੀਰ ਨੇ ਕੱਢਣਾ ਹੋਊਗਾ, ਕੱਢ ਦੂਗਾ ਇੱਕ ਕਬੂਤਰ।
ਆ ਵੀਰ ਜੀ, ਇਹਨਾਂ ਦੀ ਛੱਤ ਜੀ। ਠੀਕ ਹੈ ਜੀ। ਆਹ ਛੱਤ ਜੇ। ਹਾਂਜੀ। ਲਓ ਜੀ, ਬੰਟੀ ਵੀ ਜਾਗੋਆਂ, ਪਿੰਡ ਜਾਗੋਆਣੇ। ਠੀਕ ਹੈ ਜੀ।
ਮਾਦੀ ਹੈਗੀ ਉਸਤਾਦ ਜੀ। ਲਓ ਜੀ, ਖੱਟੀਆਂ ਅੱਖਾਂ ਦੀ ਕ੍ਰਸ਼ ਮਾਦੀ।
ਠੀਕ ਹੈ।
ਠੀਕ ਹੋ ਗਏ। ਲਿਆਓ। ਨਰ ਹੈਗਾ ਨਾ? ਲਓ ਉਸਤਾਦ ਜੀ, ਲਓ ਜੀ, ਦੂਸਰਾ ਕਬੂਤਰ। ਆ ਲਓ ਜੀ। ਜੌਂਸਰਾ।
ਠੀਕ ਹੈ।
ਹਾਂਜੀ, ਚੇਪੀਆਂ ਵਾਲਾ। ਉਹ ਸ਼ੰਕਰ ਜੀ। ਲਓ ਜੀ, ਆ ਵੀ ਕਬੂਤਰ ਹੈਗਾ ਜੀ, ਜੌਂਸਰਾ ਕਬੂਤਰ ਜੀ। ਇਹ ਵੀ ਚੇਪੀਆਂ ਵਾਲਾ ਜੋ, ਇਹ ਚਿੱਟੀ ਅੱਖ ਦਾ, ਉਹ ਲਾਲ ਅੱਖ ਦਾ ਜੋ।
ਠੀਕ ਹੈ।
ਇਹ ਵੀ ਨਰ ਆ ਨਾ? ਲਓ ਜੀ, ਆਹ ਡੱਬ ਵਾਲਾ ਨਰ। ਠੀਕ ਹੋ ਗਿਆ ਉਸਤਾਦ?
ਠੀਕ ਹੈ।
ਖੱਟੀ ਅੱਖ ਦੇ ਅੱਗੇ ਇੱਕ ਪਾਈ ਆ। ਲਓ ਜੀ, ਆਕਾਸ਼ ਨਾਲ ਕਬੂਤਰ ਹੈਗਾ ਜੀ ਇਹਨਾਂ ਦਾ ਪੰਜਵਾਂ, ਚਿੱਟੀ ਅੱਖ ਦਾ।
ਠੀਕ ਹੈ।
ਠੀਕ ਹੈ ਉਸਤਾਦ। ਕ੍ਰਾਸ਼ਨ ਮਾਦੀ ਹੈਗੀ ਉਸਤਾਦ ਜੀ, ਛੇਵੀਂ, ਗੁਲਾਬੀ ਅੱਖ ਦੀ।
ਠੀਕ ਹੈ ਜੀ।
ਸੱਤਵੀਂ ਮਾਦੀ ਹੈਗੀ ਉਸਤਾਦ ਜੀ, ਆ।
ਠੀਕ ਹੈ।
ਹਲਕੀ ਗੁਲਾਬੀ ਅੱਖ।
ਦੋ ਮਾਦੀਆਂ ਨੇ।
ਤਾਂ ਬਾਹਰ ਨੂੰ ਮਾੜਾ ਜਿਹਾ।
ਦੋ ਹੋ ਗਈਆਂ ਮਾਦੀਆਂ।
ਬੰਦ ਕਰ।
ਤਿੰਨ।
ਤਿੰਨ ਮਾਦੀਆਂ ਬਸ।
ਲਓ ਜੀ, ਚਾਰ ਨਰ ਜੀ, ਤਿੰਨ ਮਾਦੀਆਂ ਜੀ। ਆਪਾਂ ਆਏ ਜੀ ਜਾਗੋਆਣਾ ਕਲੋਨੀ ਸੋਨੂ ਵੀਰ ਵੱਲ ਤੇ ਆ ਮੋਹਰਾਂ ਲਾਉਂਦੇ ਪਏ।
ਪਹਿਲੇ
ਆ ਪਹਿਲਾ ਕਬੂਤਰ ਜੀ।
ਮਾਦੀ, ਮਾਦੀ ਹੈ ਨਾ?
ਹਾਂਜੀ, ਮਾਦੀ।
ਮਾਦੀ। ਠੀਕ ਆ।
ਠੀਕ ਆ ਸ਼ੰਕਰ ਵੀ। ਠੀਕ ਹੈ।
ਇਹ ਮਾਦੀ ਹੈ।
ਮਾਦੀ, ਮਾਦੀ।
ਫੜੀ ਯਾਰ, ਪਾਣੀ ਪੀ ਉਹਨਾਂ ਨੂੰ ਉਹਨਾਂ ਨੂੰ ਠੰਡਾ ਠੰਡਾ ਮੰਗਾ ਦੇਣਾ ਨਹੀਂ ਬਸ ਇੱਧਰ ਜਾਂਦੇ ਪਾਣੀ ਪੀਣ। ਮੈਂ ਕਹਿੰਦੀ ਉਹ ਸਪਰਾਈਟ ਲਿਆਂਦੀ ਮੈਂ ਵੀ ਕੀ ਕਰਨ ਗਿਆ ਹੁਣ ਹਾਲ ਲੈ ਦੀ। ਹਾਂ, ਇੱਧਰ ਆ ਸਾਰਿਆਂ ਨੂੰ।
ਕਿੰਨੇ ਹੋ ਗਏ? ਛੇ। ਹਾਂ ਸ਼ੰਕਰ ਵੀਰੇ, ਪੰਜ ਮਾਦੀਆਂ, ਦੋ ਨਰ। ਹਲੇ ਵੀ ਤੂੰ ਬੋਲ ਕੇ ਬਣਾ। ਬਣਾ ਲਾ, ਬਣਾ ਲਾ ਆਪੇ ਆਪੇ।
ਲਓ ਜੀ, ਆਹ ਆਪਣੇ ਨਾਲ ਸਾਰੇ ਵੀਰ ਆਏ। ਆ ਵੀਰ ਦੀ ਛੱਤ ਜੀ। ਲਓ ਜੀ, ਆਪਾਂ ਆਏ ਕੁਲਦੀਪ ਪਿੰਡ ਜਾਗੋਆਣਾ ਦੀ ਉਹਨਾਂ ਦੀ ਛੱਤ ਤੇ ਤੇ ਮੋਹਰਾਂ ਲਾਉਣ ਲੱਗਾ। ਆਪਣੇ ਨਾਲ ਆਏ ਸ਼ੰਕਰ ਵੀਰ, ਸਾਜਨ ਵੀਰ।
ਓਏ ਸ਼ਾਲੂ, ਤੂੰ ਚੈੱਕ ਚੁੱਕ ਕਰਨੇ ਤੇ ਕਰ ਲਾ ਕਬੂਤਰ।
ਚੈੱਕ ਕਰ ਲਿਓ ਭਾਈ ਕਬੂਤਰ ਆਇਓ।
ਅਸੀਂ ਤੇ ਚੈੱਕ ਕੀਤੇ ਹੀ ਆ, ਮੈਂ ਸ਼ਾਲੂ ਤੂੰ ਕਰ ਲੈ ਚੈੱਕ।
ਚਲੋ ਚੈੱਕ ਕਰ ਲਓ ਭਰਾ।
ਹਾਂ, ਆ ਮੋਮ ਨੋਕਾ ਜੀ, ਆ ਮੋਮ ਨੋਕਾ ਜੀ ਭਾਈ, ਚੈੱਕ ਕਰੋ।
ਬੜੀ ਪੁਰਾਣੀ ਨਸਲ ਹੈ।
ਖੋਏ ਖੋਏ ਉਸਤਾਦ ਜੀ।
ਲਓ ਜੀ ਆਏ।
ਇਹਨਾਂ ਦੇ ਵੱਖਰੇ। ਲਓ ਉਸਤਾਦ ਜੀ, ਗੋਲਡਨ ਕਬੂਤਰ ਪਹਿਲਾ ਲਾਲ ਅੱਖ ਦਾ।
ਪਹਿਲਾ ਗੋਲਡਨ ਕਬੂਤਰ ਜੀ।
ਠੀਕ ਹੋ ਗਿਆ ਜੀ।
ਹਾਂਜੀ।
ਲਓ ਜੀ, ਲਓ।
ਲਓ ਜੀ, ਭਾਈ ਨਾਲ ਦਾ ਦੂਜਾ ਕਬੂਤਰ।
ਲਓ ਜੀ, ਲਾਲ ਪਰੀ ਕਬੂਤਰ, ਲਾਲ ਅੱਖ ਦਾ।
ਠੀਕ ਹੈ ਭਾਈ।
ਚੱਲ ਤੂੰ ਬਾਹਰ। ਇਹ ਆ ਚਿੱਟੀ ਦਾ।
ਵੰਸ਼ ਭਲਾ ਕਿਹੜੀ ਸਕੀਮ ਸੀ? ਚੱਲ ਤੁਸੀਂ।
ਲਓ ਜੀ, ਵੱਡਾ ਜੌਂਸਰਾ ਕਬੂਤਰ ਚਿੱਟੀ ਅੱਖ ਦਾ।
ਓਕੇ ਭਾਈ।
ਵੰਸ਼ ਭਲਾ ਕਿਹੜੀ ਸੀ?
ਲਓ ਜੀ।
ਚੀਨਾ ਕਬੂਤਰ ਉਸਤਾਦ ਜੀ।
ਲਓ ਜੀ, ਚੀਨਾ ਕਬੂਤਰ ਭਾਈ ਇਹਨਾਂ ਦਾ।
ਲਓ ਉਸਤਾਦ ਜੀ, ਲਓ। ਲਾਲ ਅੱਖਾਂ ਦਾ ਕਲਸਰਾ ਕਬੂਤਰ, ਕਾਲੇ ਗਾਟੇ ਦਾ, ਕਾਲੀ ਪੂਛ ਦਾ, ਚੀਤੀਆਂ ਵਾਲੀ ਪੂਛ ਜੋ, ਲਾਲ ਅੱਖ ਦਾ ਜੀ। ਬਸ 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 ਬਸ।
ਹਾਂ ਬਿੱਲੂ,
ਇਹ ਕਬੂਤਰ ਹੁੰਦੇ ਜਿਹੜਾ ਗੁੱਸਾ ਕਰਦਾ ਨਾ, ਇਹ ਕਬੂਤਰ ਬਹੁਤ ਟੌਪ ਦੇ ਹੁੰਦੇ।
ਆ ਗਿਆ ਮੈਂ 2 ਮਿੰਟਾਂ ਮੁੰਡੇ ਵੱਲ ਆ ਗਿਆ। ਹੋ ਗਏ ਸੱਤ।
ਚਿੱਟੀ ਚੰਡੀ। ਕਿੰਨੇ ਹੋ ਗਏ ਜੱਛ? ਮਾਦੀ ਰਹਿ ਗਈ। ਹਾਂ, ਡੱਬ ਵਾਲਾ ਪੱਠਾ ਲਾਲ ਅੱਖਾਂ ਦਾ।
ਓਕੇ ਭਾਈ।
ਬਸ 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 ਬਸ।
ਕਾਲ ਸ੍ਰੀ ਮਾਦੀ ਜੋ, ਕਾਲੀ ਪੂਛ ਦੀ। ਬਾਹਰ ਕੱਢ ਦੇ ਤੁਸੀਂ ਜਿੰਨਾ ਜਿੰਨਾ ਮੋਹਰਾਂ ਲੱਗੀਆਂ। ਠੀਕ ਹੈ, ਬਾਕੀ ਨਾਲ।
ਲਓ ਜੀ, ਆ ਕੁਲਦੀਪ ਭਾਈ ਹੁਣੀ ਪਿੰਡ ਜਾਗੋਆਣੇ ਦੇ, ਉਹਨਾਂ ਦੇ ਕਬੂਤਰ ਜੇ। ਇੱਕ ਮਾਦੀ, ਬਾਕੀ ਨਰ ਜੇ।